Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਾਮਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਅੱਜ ਦਿਨ ਮੰਗਲਵਾਰ ਤੇ ਅਠਾਰਾਂ ਜੂਨ ਨੂੰ ਕੀ ਗੱਲਬਾਤ ਆ, ਕੀ ਮਸਲੇ ਨੇ, ਉਹ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਨੀ ਹੈ ਕਿ ਇੱਕ ਬੱਚਿਆਂ ਦੇ ਲਈ ਪਹਿਲਾ CellPhone Canada ਦੇ ਵਿੱਚ ਉਪਲਬਧ ਹੋਇਆ, ਇਹਦੇ ਬਾਰੇ ਗੱਲਬਾਤ ਕਰਨੀ ਹੈ। ਦੂਜਾ ਇੱਕ ਐਪ ਆ ਟੂ ਗੁੱਡ ਟੂ ਗੋ, ਇਹ ਐਪ ਕੀ ਹੈ, ਇਹਦੇ ਬਾਰੇ ਗੱਲਬਾਤ ਕਰਨੀ ਹੈ। ਤੀਜੀ ਗੱਲਬਾਤ ਫੋਨ ਤੇ ਜਿਹੜੀ ਟਿਕਟ ਬੁੱਕ ਕਰਨੀ ਮਹਿੰਗੀ ਹੋ ਗਈ, ਜੇ ਇੱਦਾਂ ਕਹਿ ਲਓ ਏਅਰਲਾਈਨਾਂ ਨੇ ਹੁਣ ਜ਼ਿਆਦਾ ਚਾਰਜਿਸ ਜਿਹੜੇ ਲਾਉਣੇ ਸ਼ੁਰੂ ਕਰ ਦਿੱਤੇ ਆ। ਚੌਥੀ ਗੱਲਬਾਤ ਪ੍ਰੀਮੀਅਰ ਡੇਵਿਡ ਈਬੀ ਵੱਲੋਂ ਪ੍ਰਧਾਨ ਮੰਤਰੀ ਕੋਲੋਂ ਬਾਹਰੀ ਦਖਲਅੰਦਾਜ਼ੀ ਸੰਬੰਧੀ ਜਾਣਕਾਰੀ ਦੀ ਮੰਗ ਕੀਤੀ ਗਈ ਆ। ਤੇ ਆਖਰ ਦੇ ਵਿੱਚ ਆਪਾਂ ਗੱਲਬਾਤ ਕਰਨੀ ਆ ਕਿ ਇੱਕ ਜਿਹੜੀ ਰਿਪੋਰਟ ਦੇ ਮੁਤਾਬਕ ਚਾਰਾਂ ਦੇ ਵਿੱਚੋਂ ਇੱਕ ਕੈਨੇਡੀਅਨ ਜਿਹੜਾ ਉਹ ਇਸ ਵੇਲੇ ਗਰੀਬੀ ਦੇ ਵਿੱਚ ਰਹਿ ਰਿਹਾ। ਸਭ ਤੋਂ ਪਹਿਲੀ ਗੱਲਬਾਤ, ਬੱਚਿਆਂ ਦੇ ਲਈ ਇੱਕ ਫੋਨ ਬਣਾਇਆ ਗਿਆ Canada ਦੇ ਵਿੱਚ। ਪਹਿਲੀ ਵਾਰੀ ਇਹ ਫੋਨ ਬਣਿਆ। ਅੱਠ ਤੋਂ ਚੌਦਾਂ ਸਾਲ ਦੇ ਬੱਚਿਆਂ ਦੇ ਲਈ ਇਹ ਫੋਨ Canada ਦੇ ਵਿੱਚ ਅਵੇਲੇਬਲ ਆ। ਇਹਦਾ ਨਾਂ ਪਿੰਨ ਵੀਲ ਦੱਸਿਆ ਗਿਆ। ਪਿੰਨ ਵੀਲ ਇੱਕ ਸਪੈਸ਼ਲ ਫੋਨ ਆ। ਇਹਦਾ ਕਾਰਨ ਇਹ ਆ ਕਿ ਪਿਛਲੇ ਸਮੇਂ ਦੇ ਵਿੱਚ ਫੋਨ ਦੇ ਉੱਤੇ ਬਹੁਤ ਸਾਰੀਆਂ ਚਰਚਾਵਾਂ ਹੋਈਆਂ। ਕਿੰਨੇ ਸਕੂਲ ਨੇ, ਨਿੱਤ ਇੱਕ ਖਬਰ ਆਉਂਦੀ ਆ, ਕਦੇ ਅਲਬਰਟਾ, ਕਦੇ ਵੈਨਕੂਵਰ, ਕਦੇ ਕੋਈ ਹੋਰ ਥਾਂ, ਕਿ ਕਿੱਥੇ ਕਿੱਥੇ ਸਕੂਲਾਂ ਦੇ ਵਿੱਚ CellPhone ਬੰਦ ਕਰ ਦਿੱਤੇ ਗਏ ਆ। ਦੋ ਵੱਡੇ ਕੰਸਰਨ ਇਸ ਮਾਮਲੇ ਦੇ ਵਿੱਚ ਨੇ। ਜਿਹੜੇ ਲੋਕ CellPhone ਦੀ ਸਪੋਰਟ ਕਰਦੇ ਆ, ਉਹ ਇਹ ਕਹਿੰਦੇ ਕਿ ਬੱਚੇ ਨੂੰ CellPhone ਦੇਣਾ ਚਾਹੀਦਾ ਆ, ਪਰ ਕਿਉਂਕਿ ਉਹਨੂੰ ਲੋੜ ਪੈਂਦੀ ਆ, ਉਹਨੇ ਸਕੂਲ ਤੋਂ ਘਰ ਆਉਣਾ ਆ ਜਾਂ ਹੋਰ ਥਾਂ ਦੇ ਉੱਤੇ ਉਹਨੇ ਕਮਿਊਨੀਕੇਟ ਕਰਨਾ ਕਿਸੇ ਦੇ ਨਾਲ, ਬੱਚਿਆਂ ਨੂੰ ਘਰ ਦੇ ਵਿੱਚ ਛੱਡ ਕੇ ਜਾਣਾ, ਹਰ ਇੱਕ ਚੀਜ਼ ਦੇ ਲਈ ਫੋਨ ਚਾਹੀਦਾ ਵੀ ਕਮਿਊਨੀਕੇਸ਼ਨ ਦਾ ਇੱਕ ਸਾਧਨ ਚਾਹੀਦਾ ਤੇ ਉਹ ਫੋਨ ਆ, ਇਸ ਕਰਕੇ ਬੱਚਿਆਂ ਨੂੰ ਫੋਨ ਦੇਣਾ ਚਾਹੀਦਾ। ਜਿਹੜੇ ਫੋਨ ਨਾ ਦੇਣ ਦੇ ਹੱਕ 'ਚ ਆ, ਉਹ ਕਹਿੰਦੇ ਵੀ ਇਹ ਬਹੁਤ ਵੱਡੀ ਡਿਸਟਰੈਕਸ਼ਨ ਆ। ਜਿੱਦਾਂ ਆਪਾਂ ਕੱਲ੍ਹ ਗੱਲਬਾਤ ਕੀਤੀ ਸੀ ਕਿ ਅਮਰੀਕਾ ਦੇ ਸਰਜਨ ਜਨਰਲ ਨੇ ਕਿਹਾ ਵੀ ਸੋਸ਼ਲ ਮੀਡੀਆ ਦੇ ਉੱਤੇ ਵਾਰਨਿੰਗ ਲਾਉਣੀ ਚਾਹੀਦੀ, ਜਿੱਦਾਂ ਸਿਗਰਟ ਜਾਂ ਸ਼ਰਾਬ ਦੇ ਉੱਤੇ ਲੱਗੀ ਹੁੰਦੀ ਹੈ, ਵੀ ਇੰਨੀ ਖਤਰਨਾਕ ਚੀਜ਼ ਆ, ਇੱਕ ਵਾਰੀ ਬੱਚੇ ਨੂੰ ਇਹਦੀ ਲਤ ਪੈ ਗਈ। ਤੇ ਦੂਜਾ, ਜਿੰਨਾ ਜਿਹੜਾ ਸਾਈਬਰ ਬੁਲਿੰਗ ਹੋ ਰਹੀ ਆ, ਜਿੰਨੇ ਸਕੈਮ ਹੋ ਰਿਹਾ ਬੱਚਿਆਂ ਦੇ ਨਾਲ, ਤੁਹਾਨੂੰ ਪਤਾ ਨਹੀਂ ਲੱਗਦਾ ਬੱਚਿਆਂ ਦੇ ਨਾਲ ਕਦੋਂ ਧੋਖਾ ਕਰਕੇ ਤੇ ਉਹਨਾਂ ਨੂੰ ਠੱਗਣਾ ਸ਼ੁਰੂ ਕਰ ਦਿੰਦੇ ਆ ਜਾਂ ਬਲੈਕਮੇਲ ਕਰਨਾ ਸ਼ੁਰੂ ਕਰ ਦਿੰਦੇ ਆ। ਇਹ ਗਰੁੱਪ ਕਹਿੰਦਾ ਕਿ ਬੱਚਿਆਂ ਨੂੰ ਫੋਨ ਬਿਲਕੁਲ ਨਹੀਂ ਦੇਣੇ ਚਾਹੀਦੇ। ਹੁਣ ਇੱਕ ਇਹਦੇ 'ਚ ਵਿਚਕਾਰਲਾ ਜਿਹਾ ਤਰੀਕਾ ਲੱਭਿਆ ਗਿਆ। ਵਿਚਕਾਰਲਾ ਤਰੀਕਾ ਕੀ ਹੈ ਕਿ ਫੋਨ ਦਿਓ, ਪਰ ਉਹ ਫੋਨ ਜਿਹਦੇ ਤੇ ਨਾ ਇੰਟਰਨੈਟ ਹੋਵੇ ਤੇ ਨਾ ਕੋਈ ਉਹਦੇ ਤੇ ਹੋਰ ਜਿਹੜਾ ਸੋਸ਼ਲ ਮੀਡੀਆ ਹੋਵੇ, ਤੇ ਉਹ ਫੋਨ ਦੇ ਦਿਓ। ਹੁਣ ਬੱਚੇ ਸਵਾਲ ਇਹ ਕਰਦੇ ਆ ਜਾਂ ਬੱਚਿਆਂ ਦੀ ਫੋਨ ਦੀ ਸਪੋਰਟ ਕਰਨ ਵਾਲੇ ਵੀ, ਫਿਰ ਇਹਨਾਂ ਨੇ ਫੋਨ ਕੀ ਕਰਨਾ ਜੇ ਤੁਸੀਂ ਉਹਨਾਂ ਨੂੰ ਸਧਾਰਨ ਫੋਨ ਦੇ ਦਿੱਤਾ ਜਿਹਦੇ ਉੱਤੇ ਇੰਟਰਨੈਟ ਹੀ ਨਹੀਂ ਆ, ਇੰਟਰਨੈਟ ਬਰਾਊਜ਼ਰ ਹੀ ਨਹੀਂ ਆ ਤੇ ਨਾ ਇਹਦੇ ਵਿੱਚ ਸੋਸ਼ਲ ਮੀਡੀਆ ਹੈ, ਤਾਂ ਫੋਨ ਦੇ ਉੱਤੇ ਤਾਂ ਬੱਚੇ ਕੁਛ ਵੀ ਨਹੀਂ ਕਰਨਗੇ, ਉਹ ਤਾਂ ਫਿਰ ਉਹਨਾਂ ਦੀ ਯੂਜ਼ਲੈਸ ਆ, ਸਿਰਫ ਕਰਨ ਸੁਣਨ ਲਈ ਤਾਂ ਇਹ ਰੱਖਦੇ ਨਹੀਂ। ਹੁਣ ਇਹਨਾਂ ਨੇ ਕੀ ਕੀਤਾ ਕਿ ਇਹੋ ਜਿਹਾ ਫੋਨ ਬਣਾ ਦਿੱਤਾ ਜਿਹਦੇ ਵਿੱਚ ਗੇਮਾਂ ਵੀ ਆ, ਹੋਰ ਬਹੁਤ ਕੁਛ ਵੀ ਆ, ਬੱਚੇ ਦੇ ਕਰਨ ਦੇ ਲਈ ਕਰਨ ਸੁਣਨ ਤੋਂ ਬਿਨਾਂ ਹੋਰ ਬਹੁਤ ਕੁਛ ਆ, ਪਰ ਇੰਟਰਨੈਟ ਹੈ ਨਹੀਂ। ਸੋ ਦੂਜਾ ਉਹਦੇ ਤੇ ਪੈਰੈਂਟਲ ਕੰਟਰੋਲ ਆ, ਉਹਦੀਆਂ ਸੈਟਿੰਗਸ ਇੱਦਾਂ ਦੀਆਂ ਆ ਕਿ ਬੱਚਾ ਫੋਨ ਵਰਤ ਰਿਹਾ, ਤੁਸੀਂ ਆਪਣੇ ਤੋਂ ਕਿਸੇ ਰਿਮੋਟਲੀ ਕਿਸੇ ਫੋਨ ਕੰਪਿਊਟਰ ਤੋਂ ਦੇਖ ਸਕਦੇ ਹੋ ਕੀ ਕਰ ਸਕਦਾ। ਫੋਨ ਦੇ ਵਿੱਚ ਗੇਮਾਂ ਆ ਬਹੁਤ ਸਾਰੀਆਂ, ਤੁਸੀਂ ਟੈਕਸਟ ਕਰ ਸਕਦੇ ਆ, ਤੁਸੀਂ ਫੋਟੋ ਖਿੱਚ ਕੇ ਸ਼ੇਅਰ ਵੀ ਕਰ ਸਕਦੇ ਆ ਜਾਂ ਹੋਰ, ਪਰ ਸਟ੍ਰਿਕਟ ਕੰਟਰੋਲ ਆ।
ਸੋ ਬਹੁਤ ਕੁਛ ਉਹਦੇ ਉੱਤੇ ਹੈਗਾ ਆ। ਤੁਸੀਂ ਟੈਕਸਟ ਕਰ ਸਕਦੇ ਆ, ਫੋਟੋ ਸ਼ੇਅਰ ਕਰ ਸਕਦੇ ਆ, ਗੇਮਾਂ ਖੇਡ ਸਕਦੇ ਆ। ਇੰਨੀਆਂ ਕੁ ਚੀਜ਼ਾਂ ਬੱਚਿਆਂ ਦੇ ਮਨੋਰੰਜਨ ਦੇ ਲਈ ਬਹੁਤ ਆ। ਦੂਜਾ ਕਰਨ ਸੁਣਨ ਵਾਲੀ ਗੱਲ ਵੀ ਪੂਰੀ ਹੋ ਜਾਂਦੀ ਆ ਤੇ ਤੀਜਾ ਜਿਹੜਾ ਵੱਡਾ ਖਤਰਾ ਆ ਉਹਦੇ ਤੋਂ ਵੀ ਫਿਰ ਟਲ ਜਾਈਦਾ ਕਿ ਨਹੀਂ ਲੋੜ ਇਸ ਚੀਜ਼ ਦੀ ਵੀ ਕਿਉਂ ਬੱਚਿਆਂ ਨੂੰ ਜਿਹੜਾ ਇਹ ਚੀਜ਼ ਦੇਣੀ ਆ। ਹੁਣ ਜਿਹੜੇ ਐਕਸਪਰਟ ਆ ਉਹ ਇਹ ਕਹਿੰਦੇ ਆ ਕਿ ਪੇਰੈਂਟਸ ਅਸਲ ਦੇ ਵਿੱਚ ਰਿਸਪੌਂਸੀਬਲ ਹੋਣੇ ਚਾਹੀਦੇ ਆ ਕਿ ਬੱਚਿਆਂ ਨੂੰ ਆਨਲਾਈਨ ਸੇਫਟੀ ਬਾਰੇ ਟੀਚ ਕਰਨ ਵੀ ਕਿਹੜੀ ਚੀਜ਼ ਦੇ ਨਾਲ ਨੁਕਸਾਨ ਹੋ ਸਕਦਾ ਜਾਂ ਕਿਹੜੀ ਚੀਜ਼ ਤੋਂ ਕਿੱਦਾਂ ਬਚਣਾ, ਮਾਪਿਆਂ ਦੀ ਜ਼ਿੰਮੇਵਾਰੀ ਆ। ਇੱਕ ਸੇਫ ਫੋਨ ਹੋਣਾ ਵੀ ਐਨਫ ਨਹੀਂ ਆ ਕਿ ਬੱਚਾ ਤੁਹਾਡਾ ਆਨਲਾਈਨ ਸੇਫ ਆ, ਇਹਦਾ ਮਤਲਬ ਇਹ ਨਹੀਂ ਆ, ਪਰ ਫਿਰ ਵੀ ਇਹਦੇ ਨਾਲ ਬਹੁਤ ਕੁਛ, ਬਹੁਤ ਸਾਰੀ ਸਮੱਸਿਆ ਇਹਦੇ ਨਾਲ ਹੱਲ ਹੋ ਜਾਂਦੀ ਆ। ਜਿਹੜੇ ਮਾਪੇ ਨੇ ਇਹਨਾਂ ਨੂੰ ਆਨਲਾਈਨ ਸੇਫਟੀ ਸੰਬੰਧੀ ਆਪ ਸਿੱਖਣਾ ਚਾਹੀਦਾ ਤੇ ਉਹ ਚੀਜ਼ ਬੱਚਿਆਂ ਨੂੰ ਸਿਖਾਉਣੀ ਚਾਹੀਦੀ ਆ। ਜਿਹੜੇ ਬੱਚੇ ਨੇ ਉਹਨਾਂ ਨੂੰ ਸਮਝਣਾ ਚਾਹੀਦਾ ਕਿ ਜਿਹੜੇ ਡਿਵਾਈਸ ਜਾਂ ਐਪ ਸੇਫਟੀ ਆ ਇਹਨੂੰ ਕਿੱਦਾਂ ਅੰਡਰਸਟੈਂਡ ਕਰਨਾ, ਇਹਨੂੰ ਕਿੱਦਾਂ ਸਮਝਣਾ। ਪੇਰੈਂਟਸ ਨੂੰ ਉਹਨਾਂ ਦੀ ਲਿਮਟ ਕਰਨੀ ਚਾਹੀਦੀ ਹੈ ਡਿਵਾਈਸ ਯੂਜ਼ ਦੀ ਤੇ ਉਹਨਾਂ ਨੂੰ ਇਨਕਰੇਜ ਕਰਨਾ ਚਾਹੀਦਾ ਰੀਅਲ ਲਾਈਫ ਕਨੈਕਸ਼ਨਸ ਦੇ ਨਾਲ, ਫੋਨ ਤੋਂ ਛੱਡ ਕੇ ਜਿਹੜਾ ਦੂਜੇ ਪਾਸੇ ਕਿੱਦਾਂ ਲਾਇਆ ਜਾ ਸਕਦਾ। ਆਨਲਾਈਨ ਸੇਫਟੀ ਦੇ ਵਿੱਚ ਬਹੁਤ ਸਾਰੇ ਐਫਰਟਸ ਚਾਹੀਦੇ ਆ ਪੇਰੈਂਟਸ ਦੇ ਤੇ ਜਿਹੜੇ ਕਿਡਸ ਦੇ ਇਕੱਠੇ ਜਿਹੜੇ ਹੋਣਗੇ ਤਾਂ ਉਹਦੇ ਨਾਲ ਬਚਾਅ ਹੋ ਸਕਦਾ। ਸੋ ਇੱਕ ਬੜੀ ਵਧੀਆ ਇਹ ਫੋਨ ਆ, ਦੇਖੋ ਕਿੰਨਾ ਕੁ ਪਪੂਲਰ ਹੁੰਦਾ। ਸੋਸ਼ਲ ਮੀਡੀਆ ਦੇ ਉੱਤੇ ਨੈਵੀਗੇਟ ਨਹੀਂ ਕੀਤਾ ਜਾ ਸਕਦਾ ਤੇ ਘੰਟਿਆਂ ਬੱਧੀ ਉਹਦੇ ਉੱਤੇ ਜਿਹੜੇ ਬੀਤ ਜਾਂਦੇ ਆ। ਤੇ ਦੂਜਾ ਸਾਈਬਰ ਬੁਲਿੰਗ ਜਾਂ ਜਿਹੜੇ ਚਾਈਲਡ ਪ੍ਰੈਡੇਟਰਸ ਨੇ, ਸੈਕਸਟਿੰਗ ਜਾਂ ਜਾਂ ਦੂਜੇ ਸੇਫਟੀ ਰੀਜ਼ਨਸ ਨੇ, ਮੈਂਟਲ ਹੈਲਥ ਇਸ਼ੂਜ਼ ਨੇ, ਇਹਨਾਂ ਨੇ ਬਹੁਤ ਸਾਰੀ ਚਿੰਤਾ ਪੈਦਾ ਕੀਤੀ ਹੈ। ਅੰਟਾਰੀਓ ਸਕੂਲ ਬੋਰਡਸ ਨੇ ਕਿੰਨਿਆਂ ਨੇ, ਔਰ ਜਿੱਦਾਂ ਅਲਬਰਟਾ ਆ ਇਹਨਾਂ ਨੇ ਜਿਹੜਾ ਇਹਨੂੰ ਉਹ ਕਰ ਦਿੱਤਾ, ਔਰ ਅੰਟਾਰੀਓ ਸਕੂਲ ਬੋਰਡ ਖਾਸ ਤੌਰ ਦੇ ਉੱਤੇ ਚਾਰ ਪੁਆਇੰਟ ਪੰਜ ਬਿਲੀਅਨ ਡਾਲਰ ਦਾ ਇਹਨਾਂ ਨੇ ਲਾ ਸੂਟ ਫਾਈਲ ਕੀਤਾ ਸੋਸ਼ਲ ਮੀਡੀਆ ਸਾਈਟਸ ਦੇ ਉੱਤੇ, ਜਿਹੜੇ ਮੈਟਾ ਆ, ਸਨੈਪਚੈਟ ਤੇ ਟਿਕਟੌਕ ਦੇ ਉੱਤੇ ਵੀ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਤੁਸੀਂ ਬੱਚਿਆਂ ਨੂੰ ਖਰਾਬ ਕਰ ਰਹੇ ਆ। ਹੁਣ ਬੋਰਡ ਇਹ ਕਹਿੰਦਾ ਆ ਕਿ ਇਹਨੇ ਬਹੁਤ ਸਾਰੇ ਜਿਹੜੇ ਮੈਂਟਲ ਹੈਲਥ ਇਸ਼ੂਜ਼ ਆ ਪੈਦਾ ਕਰ ਦਿੱਤੇ ਆ, ਜਿਹੜੇ ਵਾਇਲੈਂਟ ਐਪੀਸੋਡਸ ਹੋ ਰਹੇ ਆ ਸਕੂਲਾਂ ਦੇ ਵਿੱਚ। ਲਾ ਸੂਟ ਇਹ ਵੀ ਕਹਿੰਦਾ ਆ ਕਿ ਜਿਹਦੇ ਵਿੱਚ ਕਈ ਸੈਂਕੜੇ ਸਕੂਲ ਡਿਸਟ੍ਰਿਕਟਸ ਜਿਹੜੇ ਸ਼ਾਮਲ ਨੇ ਉਧਰਲੇ ਪਾਸੇ ਅਮਰੀਕਾ ਦੇ ਵਿੱਚ। ਹੁਣ ਅੰਟੈਰੀਓ ਦੀ ਸਰਕਾਰ ਨੇ ਅਨਾਉਂਸ ਕੀਤਾ ਸੀ ਅਪ੍ਰੈਲ ਦੇ ਵਿੱਚ ਕਿ ਇਹ ਸੈੱਲਫੋਨ ਯੂਜ਼ ਐਲੀਮੈਂਟਰੀ ਤੇ ਹਾਈ ਸਕੂਲਾਂ ਦੇ ਵਿੱਚ ਬੈਨ ਕਰ ਦੂਗੀ। ਪੇਰੈਂਟਸ ਤੇ ਜਿਹੜੇ ਲਾ ਮੇਕਰ ਨੇ ਉਹ ਬੱਚਿਆਂ ਦੀ ਹੈਲਥ ਇਹਨੂੰ ਸਾਰੇ ਕੁਝ ਨੂੰ ਲੈ ਕੇ ਚਿੰਤਤ ਨੇ। ਹੁਣ ਜਿਹੜੀ ਇਸ ਸਾਰੇ ਕੁਛ ਦੇ ਵਿੱਚ ਜਿਹੜੀ ਸਕਰੀਨ ਟਾਈਮ, ਇੱਕ ਅਮਰੀਕਾ ਦੀ ਕੰਪਨੀ ਕਹਿੰਦੀ ਆ ਕਿ ਸੋਲੂਸ਼ਨ ਹੈਗਾ ਕਿ ਕਿਡ ਸੇਫ ਸਮਾਰਟਫੋਨ ਚਾਹੀਦੇ ਆ। ਸੋ ਜਿਹੜਾ ਪਿੰਨ ਵੀਲ ਆ, ਪਿੰਨ ਵੀਲ ਨੇ ਆਪਣਾ ਸਮਾਰਟਫੋਨ ਬਣਾਇਆ ਬੱਚਿਆਂ ਦੇ ਲਈ, ਜਿਹੜਾ ਅੱਜ ਤੋਂ ਜਾਣੀ ਕਿ ਮੰਗਲਵਾਰ ਤੋਂ ਕੈਨੇਡਾ ਦੇ ਵਿੱਚ ਅਵੇਲੇਬਲ ਆ। ਪਿੰਨ ਵੀਲ ਇਹ ਕਹਿੰਦੀ ਆ, ਉਹਨਾਂ ਨੇ ਪ੍ਰੈਸ ਰਿਲੀਜ਼ ਕੀਤੀ ਆ, ਉਹਦੇ ਵਿੱਚ ਇਹ ਦੱਸਿਆ ਕਿ ਕਿਡ ਸੇਫ ਸਮਾਰਟਫੋਨ ਆ ਜਿਹੜੇ ਅੱਠ ਤੋਂ ਲੈ ਕੇ ਚੌਦਾਂ ਸਾਲ ਦੇ ਬੱਚਿਆਂ ਦੇ ਲਈ, ਤੇ ਇਹਦੇ ਵਿੱਚ ਫੋਟੋ ਸ਼ੇਅਰਿੰਗ ਹੋ ਸਕਦੀ ਆ। ਬਾਰਾਂ ਸੌ ਤੋਂ ਜ਼ਿਆਦਾ ਜਿਹੜੀਆਂ ਐਪਸ ਨੇ, ਇਹਦੇ ਵਿੱਚ ਟੈਕਸਟਿੰਗ ਆ, ਇਹਦੇ ਵਿੱਚ ਗੇਮਾਂ ਨੇ। ਸੋ ਏਜ ਅਪਰੋਪਰੀਏਟ ਇਹਨੂੰ ਰੱਖਿਆ ਜਾ ਸਕਦਾ ਅੱਠ ਤੋਂ ਚੌਦਾਂ ਸਾਲ ਦੇ ਬੱਚਿਆਂ ਦੇ ਲਈ। ਲੱਗਦਾ ਹੈ ਕਿ ਬਹੁਤ ਕਮਾਲ ਦੀ ਚੀਜ਼ ਆ। ਬੱਚੇ ਫੋਨ ਮੰਗਦੇ, ਤੁਸੀਂ ਨਾ ਨਹੀਂ ਕਰ ਸਕਦੇ। ਸਧਾਰਨ ਫੋਨ ਦੇ ਦਿਓ ਬਿਨਾਂ ਇੰਟਰਨੈਟ ਤੋਂ ਤੇ ਬਿਨਾਂ ਦੂਜੀ ਚੀਜ਼ ਤੋਂ, ਉਹ ਲੈਂਦੇ ਨਹੀਂ, ਉਹ ਕਹਿੰਦੇ ਇਹਦਾ ਅਸੀਂ ਕਰਨਾ ਕੀ ਆ। ਇਹ ਵਿੱਚ ਵਿਚਾਲਾ ਜਿਹੜਾ ਪਿੰਨ ਵੀਲ ਨੇ ਫੋਨ ਬਣਾਇਆ ਆ, ਐਂਡਰਾਇਡ ਫੋਨ ਆ ਤੇ ਇਹਦਾ ਜਿਹੜਾ ਪਿੰਨ ਵੀਲ ਦਾ ਆਪਣਾ ਆਪਰੇਟਿੰਗ ਸਿਸਟਮ ਇਹਦੇ ਵਿੱਚ ਪਾਇਆ ਆ, ਬਿਲਟ ਇਨ ਪੈਰੈਂਟਲ ਕੰਟਰੋਲ ਆ। ਇਹਦੇ ਨਾਲ ਉਹ ਬੱਚਿਆਂ ਦਾ ਵੀ ਜਿਹੜਾ ਇੱਕ ਝੱਸ ਵੀ ਪੂਰਾ ਹੋ ਜਾਂਦਾ ਤੇ ਦੂਜਾ ਹੈਗਾ ਆ ਕਿ ਇਹ ਜਿਹੜੇ ਦੂਜਾ ਹੈਗਾ ਮੇਨ ਫੋਨ ਕੈਰੀਅਰ ਨੇ, ਜਿਵੇਂ ਬੈਲ ਆ, ਟੈਲਸ ਆ, ਰੋਜਰ ਦਾ, ਉਹਨਾਂ ਨਾਲ ਕੰਮ ਕਰਦਾ। ਤੁਹਾਨੂੰ ਵੀਹ ਡਾਲਰ ਮਹੀਨੇ ਦੇ ਦੇਣੇ ਪਊਗੇ ਸਬਸਕ੍ਰਿਪਸ਼ਨ ਫੀਸ ਦੇ ਲਈ ਤੇ ਬਾਈ ਡਾਲਰ ਜਿਹੜੇ ਆ ਉਹ ਜਾਂ ਤੁਸੀਂ ਸੌਰੀ ਜਾਂ ਜਿਹੜੇ ਹੈਗੇ ਆ ਦੋ ਸੌ ਉੱਨੀ ਡਾਲਰ ਸਾਲ ਦੇ ਦੇ ਦਿਓ। ਵੀਹ ਡਾਲਰ ਮਹੀਨੇ ਦੇ ਦੇਈ ਦਿਓ ਜਾਂ ਦੋ ਸੌ ਵੀਹ ਡਾਲਰ, ਦੋ ਸੌ ਉੱਨੀ ਪੁਆਇੰਟ ਨੌਂ ਨੌਂ ਡਾਲਰ ਜਿਹੜੇ ਆ ਉਹ ਸਾਲ ਦੇ ਦੇ ਦਿਓ ਪੈਰੈਂਟਲ ਕੰਟਰੋਲ ਤੇ ਉਹ ਦੂਜੇ ਪੋਰਟਲ ਦੇ ਲਈ, ਜਿਹੜਾ ਤੁਹਾਨੂੰ ਕੰਪਲੀਟ ਰਿਮੋਟ ਐਕਸੈਸ ਇਹਦੀ ਜਿਹੜੀ ਆ ਉਹ ਦੇ ਦਿੰਦਾ ਕਿ ਤੁਸੀਂ ਜਿਹੜਾ ਉਹਨੂੰ ਤੁਸੀਂ ਕਰ ਸਕਦੇ ਹੋ। ਸੋ ਆਨਲਾਈਨ ਸੇਫਟੀ ਸੋਲੂਸ਼ਨ ਇਹ ਬਹੁਤ ਹੱਦ ਤੱਕ ਜਿਹੜਾ ਇਸ ਚੀਜ਼ ਦਾ ਹੈਗਾ ਆ। ਇੱਕ ਨਵੀਂ ਖੋਜ ਅੱਜ ਤੋਂ ਇਹ ਅਵੇਲੇਬਲ, ਆਲੇ ਦੁਆਲੇ ਪਤਾ ਕਰੋ ਤੇ ਤੁਹਾਡੀ ਇੱਕ ਵੱਡੀ ਸਮੱਸਿਆ ਇਹਨੂੰ ਹੱਲ ਇਹ ਜਿਹੜਾ ਫੋਨ ਆ ਉਹ ਕਰ ਸਕਦਾ ਹੈ। ਅਗਲੀ ਗੱਲਬਾਤ ਦੋਸਤੋ, ਇੱਕ ਐਪ ਆ ਨਵੀਂ, Too Good To Go app ਦਾ ਨਾਂ ਆ, ਟੂ ਗੁੱਡ ਟੂ ਗੋ, ਜਿਹੜੀ ਕੈਨੇਡੀਅਨਸ ਨੂੰ ਇਹ ਸਮਝਣ ਦੇ ਵਿੱਚ ਮਦਦ ਕਰੂਗੀ ਵੀ ਜਿਹੜੀ ਚੀਜ਼ ਖਾਣ ਵਾਲੀ ਆ ਉਹਨੂੰ ਖਾਧਾ ਜਾ ਸਕਦਾ ਜਾਂ ਕਿਤੇ ਖਰਾਬ ਤਾਂ ਨਹੀਂ ਹੋਊਗੀ, ਜਾਂ ਪਾਸਟ ਜਿਹੜੀ past the best before date ਆ। ਹਰ ਇੱਕ ਜਿਵੇਂ ਦੁੱਧ ਦੀ ਗੈਲਨ ਆ, ਉਹਦੇ ਉੱਤੇ ਇੱਕ ਡੇਟ ਲਿਖੀ ਹੁੰਦੀ ਆ ਵੀ ਆ ਮੰਨ ਲਓ ਅਠਾਰਾਂ ਜੂਨ ਇਹਦੀ ਡੇਟ ਆ। ਉਹ ਪਹਿਲੀ ਗੱਲ ਤੇ ਐਕਸਪਾਇਰੀ ਡੇਟ ਨਹੀਂ ਹੁੰਦੀ, ਉਹ ਜਿਹੜੀ ਆ ਬੈਸਟ ਬਿਫੋਰ ਡੇਟ ਹੁੰਦੀ ਆ ਵੀ ਇਸ ਡੇਟ ਤੋਂ ਪਹਿਲਾਂ ਇਹ ਬੈਸਟ ਆ, ਉਹਦੇ ਤੋਂ ਬਾਅਦ ਬੈਸਟ ਨਹੀਂ ਹੋਊਗਾ, ਹੋ ਸਕਦਾ ਲੰਬੇ ਸਮੇਂ ਬਾਅਦ ਖਰਾਬ ਹੋ ਜਾਏ। ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਜੇ ਅਠਾਰਾਂ ਤਰੀਕ ਲਿਖੀ ਆ ਤਾਂ ਉੱਨੀ ਨੂੰ ਉਹ ਪੀਣ ਵਾਲਾ ਨਹੀਂ ਰਿਹਾ ਜਾਂ ਕੋਈ ਚੀਜ਼ ਜਿਹੜੀ ਆ ਨਹੀਂ। ਹੁਣ ਕਿਉਂਕਿ ਇਸ ਵੇਲੇ ਮਹਿੰਗਾਈ Canada ਦੇ ਵਿੱਚ ਬਹੁਤ ਆ, ਲੋਕ ਐਵੇਂ ਚੀਜ਼ ਸਿੱਟਣਾ ਨਹੀਂ ਚਾਹੁੰਦੇ ਜਾਂ ਖਰਾਬ ਨਹੀਂ ਕਰਨਾ ਚਾਹੁੰਦੇ। ਇਸ ਚੀਜ਼ ਵੱਲ ਜਿਹੜੀ ਆ ਉਹ ਹੋਰ ਜ਼ਿਆਦਾ ਜਿਹੜੀ ਉਹ ਜਿਹੜੀ ਜਿਹੜੀ ਉਹਦੇ ਵਿੱਚ ਹੋਰ ਜ਼ਿਆਦਾ ਧਿਆਨ ਰੱਖਿਆ ਜਾਂਦਾ ਵੀ ਜੇ ਉਸ ਚੀਜ਼ ਨੂੰ ਤੁਸੀਂ ਬੈਸਟ ਬਿਫੋਰ ਡੇਟ ਤੋਂ ਪਹਿਲਾਂ ਵਰਤ ਸਕਦੇ ਆ ਤਾਂ ਉਹਨੂੰ ਉਹਦੀ ਜਿਹੜੀ ਫਰੈਸ਼ਨੈਸ ਆ, ਉਹਦੀ ਜਿਹੜੀ ਉਹ ਚੀਜ਼ ਆ, ਉੱਥੇ ਉਸ ਥਾਂ ਦੇ ਉੱਤੇ ਕਾਇਮ ਰਹੂਗੀ, ਪਰ ਇਹਨੂੰ ਸਿੱਟਿਆ ਨਹੀਂ ਜਾ ਸਕਦਾ। ਇਹਨੂੰ ਇਹ ਯੂਜ਼ ਕਰਨ ਦੇ ਲਈ ਇੱਕ ਐਪ ਇਹਨਾਂ ਨੇ ਲਾਂਚ ਕੀਤੀ ਆ ਤੇ ਉਹ ਐਪ ਜਿਹੜੀ ਬਹੁਤ ਮਹੱਤਵਪੂਰਨ ਆ, Too Good To Go app ਆ, ਜਿਹੜੀ ਤੁਹਾਨੂੰ ਇਹ ਦੱਸਣ ਦੇ ਵਿੱਚ ਮਦਦ ਕਰੂਗੀ ਵੀ ਇਹ ਚੀਜ਼ ਖਰਾਬ ਹੋ ਗਈ ਆ ਜਾਂ ਇਹ ਚੀਜ਼ ਦੇ ਉੱਤੇ ਕੀ ਗੱਲਬਾਤ ਆ। ਸੋ ਜਿਹੜੀ ਬੈਸਟ ਬਿਫੋਰ ਡੇਟ ਆ ਉਹ ਪੀਕ ਫਰੈਸ਼ਨੈਸ ਦੱਸਦੀ ਆ, ਸੇਫਟੀ ਨਹੀਂ ਦੱਸਦੀ।
ਉਹ ਡੇਟ ਲੰਘਣ ਤੋਂ ਬਾਅਦ ਵੀ ਜਿਹੜਾ ਫੂਡ ਆ ਉਹ ਖਾਣ ਵਾਲਾ ਹੋ ਸਕਦਾ ਬੈਸਟ ਬਿਫੋਰ ਡੇਟ ਤੋਂ ਬਾਅਦ ਵੀ, ਜੇ ਉਹਨੂੰ ਪ੍ਰੋਪਰਲੀ ਸਟੋਰ ਕੀਤਾ ਗਿਆ ਹੋਵੇ। ਡੇਅਰੀ ਪ੍ਰੋਡਕਟਸ ਨੇ, ਜਿਵੇਂ ਮਿਲਕ ਆ, ਇਹਨੂੰ ਇੱਕ ਦੋ ਦਿਨ ਹੋਰ ਬਾਅਦ ਦੇ ਵਿੱਚ ਸੌਖਿਆਂ ਬੈਸਟ ਬਿਫੋਰ ਡੇਟ ਤੋਂ ਬਾਅਦ ਯੂਜ਼ ਕੀਤਾ ਜਾ ਸਕਦਾ ਹੁੰਦਾ, ਜੇ ਇਹਨੂੰ ਫਰਿੱਜ ਜਾਂ ਉੱਥੇ ਕੀਤਾ ਹੋਵੇ। ਤੇ ਦੂਜਾ ਇਹਦੀ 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 ਜਿਹੜੀ ਸਮੈਲ ਆ, ਇਹਦੀ ਜਿਹੜੀ ਲੁੱਕ ਆ, ਉਹ ਜਿਹੜੀ ਆ ਦੇਖਣ ਨੂੰ ਠੀਕ ਲੱਗੇ। ਸੋ ਹੁਣ ਇਸ ਚੀਜ਼ ਦੇ ਵਿੱਚ ਇਹਨਾਂ ਨੇ ਜਿਹੜੀ ਆ ਸ਼ੈਲਫ ਲਾਈਫ ਨੂੰ ਸਟੇਬਲ ਕਰਨ ਦੇ ਵਿੱਚ ਜਿਹੜੀ Canada ਆ, ਇਹਨਾਂ ਨੇ ਕਾਫੀ ਜ਼ਿਆਦਾ ਠੀਕ ਕੀਤਾ ਹੈ ਇਹਨੂੰ। ਪੰਜ ਫੂਡ ਨੇ Canada ਦੇ ਵਿੱਚ ਜਿਨ੍ਹਾਂ ਦੇ ਵਿੱਚ ਜਿਨ੍ਹਾਂ ਦੀ ਐਕਸਪਾਇਰੀ ਡੇਟ ਆ, ਜਿਵੇਂ ਬੇਬੀ ਫਾਰਮੂਲਾ ਆ, ਜਿਵੇਂ ਨਿਊਟ੍ਰੀਸ਼ਨਲ ਸਪਲੀਮੈਂਟ ਆ, ਪ੍ਰਸਕ੍ਰਿਪਸ਼ਨ ਓਨਲੀ ਪ੍ਰੋਡਕਟਸ ਨੇ। ਜੇ ਇਹਨਾਂ ਨੂੰ ਕਰੈਕਟਲੀ ਸਟੋਰ ਕੀਤਾ ਜਾਵੇ ਤਾਂ ਫੂਡ ਸੇਫ ਹੁੰਦਾ ਆ ਬੈਸਟ ਬਿਫੋਰ ਡੇਟ ਤੋਂ ਬਾਅਦ ਦੇ ਲਈ। ਤੇ ਇਹ ਜਿਹੜੀ ਐਪ ਆ ਤੁਹਾਨੂੰ ਇਹ ਹੈਲਪ ਕਰ ਸਕਦੀ ਆ ਉਸ ਚੀਜ਼ ਨੂੰ ਸਮਝਣ ਦੇ ਲਈ। ਬਹੁਤੀਆਂ ਚੀਜ਼ਾਂ ਦੇ ਉੱਤੇ ਇੱਕ ਜਿਹੜਾ ਮਾਰਕ ਲਾਇਆ ਗਿਆ ਆ, ਇਹਦਾ ਸਮੈਲ ਟੇਸਟ ਕਿਹਾ ਜਾਂਦਾ ਕਿ ਇਹਨੂੰ ਚੈੱਕ ਕਰੋ ਵੀ ਇਹ ਖਾਣ ਯੋਗ ਹੈਗਾ ਜਾਂ ਨਹੀਂ ਹੈਗਾ। ਸੋ ਇਹਨੂੰ ਜਿਹੜਾ ਜਿੰਨੀ ਤੁਸੀਂ ਇਸ ਚੀਜ਼ ਨੂੰ ਸਮਝ ਜਾਓਗੇ, ਜਿਹੜੀ ਐਕਸਪਾਇਰੇਸ਼ਨ ਡੇਟ ਨੂੰ ਸਮਝ ਜਾਓਗੇ, ਤਾਂ ਫੂਡ ਵੇਸਟ ਤੋਂ ਬਚਿਆ ਜਾ ਸਕਦਾ। ਨਵੀਂ ਰਿਪੋਰਟ ਜਿਹੜੀ ਦੱਸਦੀ ਆ ਕਿ Canada ਇਸ ਵੇਲੇ ਫੂਡ ਸਿਕਿਉਰਿਟੀ ਨਾਲ ਸਟਰਗਲ ਕਰ ਰਿਹਾ ਹੈ ਤੇ ਫੂਡ ਵੇਸਟ ਇੱਥੇ ਇੱਕ ਸਿਗਨੀਫੀਕੈਂਟ ਇਸ਼ੂ ਇਸ ਗੱਲ ਦਾ ਹੈਗਾ ਆ। ਸੋ ਇੱਕ ਐਪ, ਇਹਦਾ ਨਾਂ ਟੂ ਗੁੱਡ ਟੂ ਗੋ ਆ, ਉਹ ਆਪਣਾ ਲੁੱਕ, ਸਮੈਲ, ਟੇਸਟ ਤਿੰਨ ਚੀਜ਼ਾਂ ਦੀ ਕੈਂਪੇਨ Canada ਦੇ ਵਿੱਚ ਜਿਹੜੀ ਲਾਂਚ ਕਰ ਰਹੇ ਆ। ਤੇ ਇਹਦੇ ਵਿੱਚੋਂ ਗੱਲ ਇੱਕੋ ਹੀ ਆ ਕਿ ਜਿਹੜੀ ਪਾਸਟ ਦਾ ਬੈਸਟ ਬਿਫੋਰ ਡੇਟ ਆ, ਉਹਦੇ ਵਿੱਚ ਫਿਰ ਕੀ ਚੀਜ਼ ਆ। ਲੁੱਕ, ਸਮੈਲ, ਟੇਸਟ ਵੀ ਪਹਿਲਾਂ ਦੇਖ ਲਓ ਚੀਜ਼ ਨੂੰ, ਦੇਖਣ ਨੂੰ ਠੀਕ ਲੱਗਦੀ, ਦੂਜਾ ਉਹਦੀ ਸਮੈਲ ਠੀਕ ਆ ਤੇ ਤੀਜਾ ਉਹਦਾ ਟੇਸਟ ਠੀਕ ਆ। ਸੋ ਇਹ ਇਹਨਾਂ ਨੇ ਇਹ ਐਪ ਨੇ ਮੈਨੂਫੈਕਚਰਰ ਜਿਹੜੇ ਚੀਜ਼ ਨੂੰ ਬਣਾ ਰਹੇ ਆ ਤੇ ਰਿਟੇਲਰ ਜਿਹੜੇ ਵੇਚ ਰਹੇ, ਉਹਨਾਂ ਦੇ ਨਾਲ ਇਹਨਾਂ ਨੇ ਕੋਲੈਬੋਰੇਟ ਕੀਤਾ ਆ। ਤੇ ਸਟਿੱਕਰ ਕੁਝ ਆਈਟਮਸ ਉੱਤੇ ਤੁਸੀਂ ਦੇਖੋਗੇ ਜਿਹੜੇ ਤੁਹਾਨੂੰ ਦੱਸਣਗੇ ਇਸ ਐਪ ਦੇ ਨਾਲ, ਜਿਹੜੇ ਦੱਸਦੇ ਆ ਕਿ ਇਹ ਮਤਲਬ ਓਕੇ ਆ ਖਾਣ ਦੇ ਲਈ। ਯੂਬੀਸੀ ਦੇ ਪ੍ਰੋਫੈਸਰ ਨੇ ਇੱਥੇ ਫੂਡ ਸੇਫਟੀ ਤੇ ਇੰਜੀਨੀਅਰਿੰਗ ਦੇ ਸ਼ਿਆਨ ਵੈਂਗ, ਉਹਨਾਂ ਨੇ ਦੱਸਿਆ ਕਿ ਬੈਸਟ ਬਿਫੋਰ ਡੇਟ ਜਿਹੜੀ ਆ ਉਹ ਪੀਕ ਫਰੈਸ਼ਨੈਸ ਦੱਸਦੀ ਆ। ਸੋ ਇਸ ਐਪ ਦੇ ਨਾਲ ਤੇ ਇਹ ਬੈਸਟ ਬਿਫੋਰ ਡੇਟ ਤੋਂ ਕਿੰਨਾ ਚਿਰ ਲੰਘਣ ਤੋਂ ਬਾਅਦ ਚੀਜ਼ ਜਿਹੜੀ ਖਾਧੀ ਜਾ ਸਕਦੀ, ਕੰਜ਼ਿਊਮ ਕੀਤੀ ਜਾ ਸਕਦੀ ਆ, ਉਹ ਤੁਹਾਨੂੰ ਇਸ ਚੀਜ਼ ਦੇ ਵਿੱਚ ਮਦਦ ਕਰੂਗੀ। ਤੇ ਜਿੰਨੀ ਫੂਡ ਵੇਸਟ ਘੱਟ ਹੋਊਗੀ, ਓਨਾ ਜ਼ਿਆਦਾ ਜਿਹੜਾ ਬਚਾਅ ਇਸ ਵੇਲੇ ਇਹਨਾਂ ਚੀਜ਼ਾਂ ਤੋਂ ਹੋ ਸਕਦਾ ਆ। ਅਗਲੀ ਗੱਲਬਾਤ ਦੋਸਤੋ ਇੱਕ ਏਅਰ ਫੇਅਰ ਬਾਰੇ ਹੈ। ਜਿੱਦਾਂ ਆਪਾਂ ਜਾਣਦੇ ਹਾਂ ਕਿ ਡੋਮੈਸਟਿਕ ਏਅਰ ਫੇਅਰ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਖਬਰ ਆਈ ਹੈ ਕਿ ਕਾਫੀ ਜ਼ਿਆਦਾ ਮਹਿੰਗਾ ਹੋ ਗਿਆ, ਮਤਲਬ ਪਹਿਲਾਂ ਨਾਲੋਂ ਪਿਛਲੇ ਸਾਲ ਦੇ ਮੁਕਾਬਲੇ ਜੇਕਰ ਡੋਮੈਸਟਿਕ ਏਅਰ ਫੇਅਰ ਨੂੰ ਦੇਖੋ ਤੇ ਇਹਦੇ ਵਿੱਚ ਵਾਧਾ ਹੋਇਆ ਆ। ਬਹੁਤ ਸਾਰੀਆਂ ਦੂਜੀਆਂ ਏਅਰਲਾਈਨ ਸੀ ਜਿਹੜੀਆਂ ਸਸਤੀਆਂ ਏਅਰਲਾਈਨ ਸੀ, ਉਹ ਉਹ ਬਹੁਤ ਸਾਰਾ ਲੋਕਾਂ ਨੇ ਫਾਇਦਾ ਉਹਦਾ ਕਰਦੀਆਂ ਆ ਬਹੁਤ ਸਸਤੀਆਂ ਟਿਕਟਾਂ ਉਹਦੇ ਵਿੱਚ ਕਈ ਵਾਰੀ ਮਿਲ ਜਾਂਦੀਆਂ। ਤੁਸੀਂ ਇੱਥੋਂ ਵੈਨਕੂਵਰ ਤੋਂ ਐਡਮਿੰਟਨ ਨੂੰ ਜਾਣਾ ਤੇ ਕੁਛ ਏਅਰਲਾਈਨਾਂ ਜਿਹੜੀਆਂ ਤੁਹਾਨੂੰ ਵੀਹ ਕੁ ਡਾਲਰ ਦੇ ਵਿੱਚ ਲੈ ਜਾਂਦੀਆਂ। ਜੇ ਤੁਸੀਂ ਦੋ ਕੁ ਮਹੀਨੇ ਬਾਅਦ, ਮੰਨ ਲਓ ਅੱਜ ਜੂਨ ਅਠਾਰਾਂ ਆ, ਤੁਸੀਂ ਸਤੰਬਰ ਦੇ ਵਿੱਚ ਜਾਣਾ ਚਾਹੁੰਦੇ ਹੋ, ਤਾਂ ਵੀਹ ਕੁ ਡਾਲਰ ਦੇ ਵਿੱਚ ਇੱਥੋਂ ਐਡਮਿੰਟਨ ਨੂੰ ਜਾਂ ਕੈਲਗਰੀ ਜਾਂ ਇੱਧਰ ਉੱਧਰ ਇੱਥੋਂ ਐਬਸਫੋਰਡ ਤੋਂ ਜੇਕਰ ਤੁਸੀਂ ਜਾਂਦੇ ਆ ਤਾਂ ਜਾਇਆ ਜਾ ਸਕਦਾ। ਇਹ ਕੰਪੈਰੀਟਿਵਲੀ ਸਸਤੀ ਹੋਈਆਂ, ਪਰ ਉਹਨਾਂ ਦੇ ਆਪਣੇ ਚਾਰਜਿਸ ਹੋਰ ਬਹੁਤ ਜ਼ਿਆਦੇ ਨੇ ਕਿ ਜੇ ਤੁਸੀਂ ਉੱਥੇ ਜਾ ਕੇ ਆਪਣਾ ਇਹਨਾਂ ਇਹਨਾਂ ਏਅਰਲਾਈਨਸ ਦੇ ਵਿੱਚ ਚੱਕਰ ਕੀ ਆ ਕਿ ਏਅਰ ਫੇਅਰ ਤਾਂ ਬਹੁਤ ਸਸਤਾ ਆ, ਸਸਤਾ ਇਨ ਦਾ ਸੈਂਸ ਕਿ ਮਤਲਬ ਪਿਛਲੇ ਸਾਲ ਨਾਲੋਂ ਤਾਂ ਕਹਿ ਰਹੇ ਮਹਿੰਗਾ ਹੋਇਆ, ਪਰ ਓਵਰਆਲ ਜਿਹੜੀਆਂ ਇਹ ਹੈਗੀਆਂ ਨੇ ਸਸਤੀਆਂ ਨੇ। ਔਰ ਇਹ ਐਕਸਟਰਾ ਚਾਰਜਿਸ ਇਹਨਾਂ ਦੇ ਬਹੁਤ ਆ ਜਿਹੜੇ ਕਈ ਵਾਰੀ ਤੁਹਾਨੂੰ ਫਿਰ ਚੁੱਭਦੇ ਆ ਜਾਂ ਮਹਿੰਗੇ ਲੱਗਦੇ। ਹੁਣ ਇੱਕ ਕੇਸ ਸਾਹਮਣੇ ਆਇਆ, ਰੌਲਾ ਰੱਪਾ ਇਹ ਆਇਆ ਕਿ ਜਿਹੜੀ ਵੈਸਟਜੈਟ ਆ ਉਹ ਪੱਚੀ ਡਾਲਰ ਚਾਰਜ ਕਰ ਰਹੀ ਆ ਜੇ ਤੁਸੀਂ economy flight over the phone book ਕਰਦੇ ਆ, ਕਾਲ ਕਰਦੇ ਉਹਨਾਂ ਨੂੰ ਤੁਸੀਂ ਬੁੱਕ ਕਰਨੀ ਆ, ਪੱਚੀ ਡਾਲਰ ਚਾਰਜ ਕਰਦੇ ਆ। ਜਿਹੜੇ ਲੋਕ ਨੇ, ਜਿਹੜੇ ਕਸਟਮਰ ਨੇ, ਉਹ ਫਰਸਟ੍ਰੇਟਡ ਨੇ ਇਸ ਗੱਲ ਤੋਂ ਕਿ ਅਪਸੈਟ ਨੇ ਇਸ ਗੱਲ ਤੋਂ ਕਿ ਇਹ ਫੀਸ ਕਿਉਂ ਲਈ ਜਾ ਰਹੀ ਆ ਤੇ ਇਹ ਮਤਲਬ ਜ਼ਿਆਦਾ ਗਲਤ ਗੱਲ ਆ। ਏਅਰਲਾਈਨ ਇਹ ਕਹਿੰਦੀ ਆ ਕਿ ਬੇਸ ਫੇਅਰ ਥੱਲੇ ਰੱਖਣ ਦੇ ਲਈ ਕਸਟਮਰ ਨੂੰ ਜਿਹੜੀਆਂ ਐਡਡ ਸਰਵਿਸਿਜ਼ ਨੇ ਉਹ ਪੇ ਕਰਨੀਆਂ ਪੈਣਗੀਆਂ। ਹੁਣ ਤੁਸੀਂ ਟਿਕਟ ਤੇ ਉਹੀ ਜਾਣਾ, ਤੁਸੀਂ ਫੋਨ ਦੇ ਉੱਤੇ ਫੋਨ ਕਰਕੇ ਬੁੱਕ ਕਰਾ ਰਹੇ ਹੋ ਟਿਕਟ ਤੇ ਪੱਚੀ ਡਾਲਰ ਉਹਦੇ ਲੈ ਲੈਂਦੇ ਆ। ਮੰਨ ਲਓ ਤੁਹਾਡੇ ਕੋਲ ਬੋਰਡਿੰਗ ਪਾਸ ਨਹੀਂ ਆ, ਉੱਥੇ ਜਾ ਕੇ ਤੁਸੀਂ ਬੋਰਡਿੰਗ ਪਾਸ ਪ੍ਰਿੰਟ ਕਰਦੇ ਆ, ਉਹ ਵੀਹ ਪੱਚੀ ਡਾਲਰ ਉਹਦੇ ਲੈ ਲੈਂਦੀ ਆ ਕੋਈ ਵੀ ਜਿਹੜੀ ਹੈਗੀ ਆ। ਹੁਣ ਤੁਸੀਂ ਜੇ ਤੇ ਬਿਨਾਂ ਸਮਾਨ ਤੋਂ ਜਾ ਰਹੇ ਹੋ ਇੱਥੋਂ ਟੋਰਾਂਟੋ ਤੋਂ ਐਡਮਿੰਟਨ ਨੂੰ ਜਾਂ ਡੋਮੈਸਟਿਕ ਆਪਾਂ ਫਲਾਈਟਸ ਦੀ ਗੱਲ ਕਰੀਏ, ਕੁਛ ਵੀ ਨਹੀਂ ਆ ਤੁਹਾਡੇ ਕੋਲ, ਸਿਰਫ ਇੱਕ ਛੋਟਾ ਜਿਹਾ ਬੈਗ ਆ ਛੋਟਾ ਜਿਹਾ, ਉਹਨੂੰ ਥੱਲੇ ਉੱਤੇ ਰੱਖ ਲੈਂਦੇ ਆ ਤੇ ਉਹ ਫ੍ਰੀ ਆ। ਜੇ ਤੁਹਾਡੇ ਕੋਲ ਇੱਕ ਜਿਹੜੀ ਜਿਹਨੂੰ ਆਪਾਂ ਬੈਗ ਉਹ ਅੰਦਰ ਜਹਾਜ਼ ਦੇ ਵਿੱਚ ਲੈ ਕੇ ਜਾਂਦੇ ਹੁੰਦੇ ਉੱਤੇ ਰੱਖਣ ਦੇ ਲਈ ਕੈਬਨ ਦੇ ਵਿੱਚ, ਤੇ ਉਹਦੀ ਉਹ ਫੀਸ ਲੈਂਦੇ ਆ। ਉਹਦੇ ਕਈ ਵਾਰੀ ਟਿਕਟ ਵੀਹ ਡਾਲਰ ਦੀ ਆ, ਉਹਦੇ ਪੰਜਾਹ ਡਾਲਰ ਹੁੰਦੇ ਆ। ਜਿਹੜੀਆਂ ਐਡਡ ਸਰਵਿਸਿਜ਼ ਨੇ ਉਹਦੇ ਉਹਦੇ ਜਿਹੜੇ ਚਾਰਜਿਸ ਨੇ ਉਹ ਲੱਗ ਰਹੇ ਨੇ। ਲੋਕ ਫਰਸਟ੍ਰੇਟਡ ਨੇ। ਏਅਰਲਾਈਨ ਕਹਿੰਦੀ ਵੀ ਅਸੀਂ ਤੇ ਫੇਰ ਰੱਖਿਆ ਹੀ ਲੋ ਇਸ ਕਰਕੇ ਆ ਵੀ ਜਿਹੜੀਆਂ ਐਡਡ ਸਰਵਿਸਿਜ਼ ਤੁਹਾਨੂੰ ਪੇ ਕਰਨੀਆਂ ਪੈਣ। ਜੇ ਤੁਹਾਡਾ ਛੋਟਾ ਜਿਹਾ ਬੈਕਪੈਕ ਜਾਂ ਕੋਈ ਲੈਪਟਾਪ ਵਰਗਾ ਬੈਗ ਆ, ਤੁਸੀਂ ਲੈ ਕੇ ਜਾਂਦੇ ਆ ਤੇ ਉਹ ਤੁਹਾਨੂੰ ਸੀਟ ਦੇ ਥੱਲੇ ਰੱਖਣਾ ਪੈਂਦਾ, ਉਹਨੂੰ ਉਹ ਵੱਖਰੇ ਰੰਗ ਦਾ ਟੈਗ ਲਾ ਕੇ ਦਿੰਦੇ ਆ, ਉਹ ਸੀਟ ਦੇ ਤੁਸੀਂ ਥੱਲੇ ਰੱਖ ਲਓ, ਕੈਬਨ ਦੇ ਵਿੱਚ ਨਹੀਂ ਰੱਖ ਸਕਦੇ ਜੇ ਤੁਸੀਂ ਉਹਦਾ ਪੇ ਨਹੀਂ ਕੀਤਾ ਕੁਛ ਏਅਰਲਾਈਨਸ ਦੇ ਵਿੱਚ। ਤੇ ਜਿਹੜਾ ਉੱਥੇ ਕੈਬਨ ਦੇ ਵਿੱਚ ਰੱਖਿਆ ਜਾਣਾ ਉਹਦੇ ਚਾਲੀ ਪੰਜਾਹ ਡਾਲਰ ਲਗਭਗ ਐਕਸਟਰਾ ਲੱਗਦੇ, ਫਿਰ ਤੁਸੀਂ ਉਹਨੂੰ ਉਹ ਵੱਖਰੇ ਰੰਗ ਦਾ ਇੱਕ ਜਿਹੜਾ ਟੈਗ ਜਿਹਾ ਲਾ ਕੇ ਦਿੰਦੇ ਤੇ ਤੁਸੀਂ ਉੱਥੇ ਰੱਖ ਸਕਦੇ। ਤੇ ਜੇ ਤੁਸੀਂ ਚੈੱਕ ਇਨ ਕਰਨਾ ਵੀ ਕੋਈ ਅਟੈਚੀ ਵਗੈਰਾ ਜਿੱਦਾਂ ਹੁੰਦੇ ਆ, ਉਹਦੇ ਫਿਰ ਐਕਸਟਰਾ ਹੁੰਦੇ ਆ। ਮਤਲਬ ਇਹ ਆ ਕਿ ਜੇ ਬੇਸ ਫੇਅਰ ਲੋ ਆ, ਵੈਸੇ ਹੀ ਕਿਸੇ ਨੇ ਜਾਣਾ ਇੱਕ ਛੋਟਾ ਜਿਹਾ ਬੈਗ ਲੈ ਕੇ ਤੇ ਉਹਨੂੰ ਸਸਤੀ ਪਊਗੀ। ਜੇ ਨਾਲ ਉਹ ਕੁਝ ਵੀ ਹੋਰ ਕਰ ਰਿਹਾ ਆ ਤਾਂ ਐਡਡ ਸਰਵਿਸਿਜ਼ ਜਿਹੜੀਆਂ ਮਹਿੰਗੀਆਂ ਪੈਂਦੀਆਂ। ਲੋਕਾਂ ਦੇ ਵਿੱਚ ਫਰਸਟ੍ਰੇਸ਼ਨ ਵੈਸਟਜੈਟ ਨੂੰ ਇੱਕ ਇਹ ਆ ਵੀ ਪੱਚੀ ਡਾਲਰ ਫੋਨ ਦੇ ਉੱਤੇ ਬੁਕਿੰਗ ਦੇ ਇਹ ਲੈ ਰਹੇ ਆ।
ਕਈ ਪੈਸੇਂਜਰ ਜਿਹੜੇ ਆ ਉਹ ਐਡੀਸ਼ਨਲ ਫੀਸ ਦੇ ਨਾਲ ਮਤਲਬ ਉਹ ਇਹ ਤੋਂ ਮਹਿਸੂਸ ਕਰਦੇ ਆ। ਸੋ ਜਿਹੜਾ ਦੂਜੀਆਂ ਏਅਰਲਾਈਨਸ ਨੇ, ਉਹ ਮੇਜਰ ਏਅਰਲਾਈਨਸ ਨੇ ਜਿਵੇਂ ਉਹ ਜਿਹੜੀਆਂ ਜਿਵੇਂ ਆਹ ਫਲੇਅਰ ਆ ਜਾਂ ਦੂਜੀਆਂ ਨੇ, ਉਹ ਜਿਹੜੀ ਇਹ ਫੋਨ ਬੁਕਿੰਗ ਦੇ ਉੱਤੇ ਚਾਰਜ ਕਰਦੀ ਆ। ਸੋ ਹੋਰ ਜਿਹੜੀ ਕਈ ਕਈ ਫੀਸਾਂ ਇਹਦੇ 'ਚ ਇੰਟਰੋਡਿਊਸ ਕੀਤੀਆਂ ਜਿਹਦੇ 'ਚ ਲੋਕ ਕਈ ਵਾਰੀ ਤੰਗ ਆ ਜਾਂਦੇ ਆ। ਸੀਟ ਸਿਲੈਕਸ਼ਨ ਫੀਸ ਆ, ਚੈੱਕ ਇਨ ਇਕੋਨਮੀ ਫੇਅਰ ਦੀ ਫੀਸ ਆ, ਉਹ ਸਾਰਾ ਕੁਛ ਜਿਹੜਾ ਇੱਧਰਲੇ ਪਾਸੇ ਏਅਰ ਕੈਨੇਡਾ ਨੇ ਸੀਟ ਸਿਲੈਕਸ਼ਨ ਫੀਸ ਤੇ ਚੈੱਕ ਇਨ ਜਿਹੜੀ ਇਕੋਨਮੀ ਫੇਅਰ ਦੇ ਲਈ ਸੀ ਵਾਪਸ ਫੇਰ ਆ ਜਾਣੀ। ਹੁਣ ਵੈਸਟਜੈਟ ਦੀ ਜਿਹੜੀ ਅਲਟਰਾ ਬੇਸਿਕ ਫੇਅਰ ਆ, ਇਹਦੇ ਵਿੱਚ ਓਵਰਹੈੱਡ ਸਪੇਸ ਤੁਹਾਡੀ ਕੈਰੀ ਔਨ ਲਗੇਜ ਦੀ ਨਹੀਂ ਆ। ਸੀਟ ਤੁਸੀਂ ਜਦੋਂ ਟਿਕਟ ਬੁੱਕ ਕਰਦੇ, ਟਿਕਟ ਤੇ ਤੁਸੀਂ ਚਾਲੀ ਡਾਲਰ ਦੀ ਜਾਂ ਵੀਹ ਡਾਲਰ ਦੀ ਬੁੱਕ ਕਰ ਲਈ, ਕਿਹੜੀ ਸੀਟ ਤੇ ਬਹਿਣਾ ਦਸ ਪੰਦਰਾਂ ਡਾਲਰ ਉਹਦੇ ਆ, ਤੇ ਜਿਹੜਾ ਜਾਂ ਜਾਂ ਫਿਰ ਹੈਗਾ ਵੀ ਉਹ ਤੁਸੀਂ ਨਾ ਸਿਲੈਕਟ ਕਰੋ ਤੇ ਹੋਰ ਤਰ੍ਹਾਂ ਬੋਰਡਿੰਗ ਉਹਦੇ ਉੱਤੇ ਕਰੋ। ਸੋ ਇਹ ਕੁਛ ਜਿਹੜੀ ਕਸਟਮਰ ਦਾ ਬੈਕਲੈਸ਼ ਹੈ ਨਾ ਮਾਮਲੇ ਦੇ ਉੱਤੇ ਮਾਮਲਿਆਂ ਦੇ ਉੱਤੇ ਕਿ ਜਿਹੜੇ ਅਲਟਰਾ ਬੇਸਿਕ ਫੇਅਰ ਆ ਉਹਨੂੰ ਥੱਲੇ ਰੱਖਣ ਦੇ ਲਈ ਲੋਕ ਇਹ ਚਾਹੁੰਦੇ ਆ ਕਿ ਫੈਡਰਲ ਸਰਕਾਰ ਕੋਈ ਨਾ ਕੋਈ ਰੈਗੂਲੇਸ਼ਨ ਬਣਾ ਦੇਵੇ ਉੱਤੇ ਏਅਰਲਾਈਨ ਦੇ ਜਿਹੜੇ ਇਹ ਫੀਸਾਂ ਨੇ ਕਿ ਐਕਸੈਸਿਵ ਚਾਰਜਸ ਨਾ ਲੱਗਣ, ਵੀ ਇੱਕ ਪੱਕਾ ਕਰ ਦੇਣ ਵੀ ਆਹ ਫੀਸ ਲੱਗਣੀ ਆ ਤੇ ਆਹ ਨਹੀਂ ਲੱਗਣੀ। ਸਰਕਾਰ ਦੀ ਪਲਾਨ ਇਹ ਆ, ਕੈਨੇਡੀਅਨ ਗਵਰਨਮੈਂਟ ਪਲਾਨ ਕਰ ਰਹੀ ਆ ਕਿ ਜਿਹੜੀ ਫੀ ਟਰਾਂਸਪੇਰੈਂਸੀ ਆ, ਪਰ ਕੋਈ ਸਪੈਸੀਫਿਕ ਟਾਈਮ ਲਾਈਨ ਇਹਨਾਂ ਕੋਲ ਹੈ ਨਹੀਂ ਵੀ ਇੱਦੋਂ ਤੱਕ ਅਸੀਂ ਇਹਨੂੰ ਕਲੀਅਰ ਕਰ ਦਾਂਗੇ। ਸੋ ਲੋਕ ਕਹਿੰਦੇ ਆ ਵੀ ਇਹਨਾਂ ਏਅਰਲਾਈਨ ਵਾਲਿਆਂ ਦਾ ਜਿੰਨਾ ਲੱਗਿਆ ਦਾਅ ਇਹ ਲਾਉਂਦੇ ਆ, ਜਿੱਥੇ ਕਿਤੇ ਇਹਨਾਂ ਦਾ ਜ਼ੋਰ ਚੱਲਦਾ ਉਹ ਚਲਾ ਲੈਂਦੇ ਆ। ਏਅਰਲਾਈਨ ਵਾਲੇ ਕਹਿੰਦੇ ਵੀ ਜੇ ਤੁਸੀਂ ਇੰਨੀਆਂ ਸਸਤੀਆਂ 'ਚ ਜਾਣਾ ਤੇ ਫਿਰ ਆਹੀ ਕੁਛ ਹੋਣਾ, ਅਸੀਂ ਸਸਤਾ ਹੋਰ ਕਿਸੇ ਵੀ ਤਰੀਕੇ ਦੇ ਨਾਲ ਕਰ ਨਹੀਂ ਸਕਦੇ, ਤੇ ਤੁਹਾਨੂੰ ਇਹ ਜਿਹੜੀਆਂ ਐਕਸਟਰਾ ਫੀਸਸ ਨੇ ਜਾਂ ਐਕਸਟਰਾ ਨਹੀਂ ਐਡੀਸ਼ਨਲ ਜਿਹੜੀਆਂ ਫੀ ਨੇ ਉਹਨਾਂ ਨੂੰ ਤੁਸੀਂ ਪੇ ਕਰੋਗੇ ਤਾਂ ਇਹਦੇ ਨਾਲ ਸਾਡੀ ਏਅਰਲਾਈਨ ਜਿਹੜੀ ਉਹ ਚੱਲ ਸਕਦੀ ਹੈ। ਅਗਲੀ ਗੱਲਬਾਤ ਦੋਸਤੋ, ਪ੍ਰੀਮੀਅਰ ਸਾਡੇ ਜਿਹੜੇ ਬ੍ਰਿਟਿਸ਼ ਕੋਲੰਬੀਆ ਦੇ ਨੇ ਡੇਵਿਡ ਈਬੀ, ਇਹਨਾਂ ਨੇ ਕਿਹਾ ਕਿ ਜਿਹੜੀ ਐਕਸੈਸ ਟੂ ਇਨਫੋਰਮੇਸ਼ਨ ਆ ਕੈਨੇਡਾ ਦੀ ਸਪਾਈ ਏਜੰਸੀ ਸੀਸਿਸ, ਉਹਨਾਂ ਨੂੰ ਕਿ ਜਿਹੜੀ ਫੋਰਨ ਇੰਟਰਫੀਰੈਂਸ ਆ ਪ੍ਰੋਵਿੰਸ ਦੇ ਵਿੱਚ ਉਹਨੂੰ ਰੋਕਣ ਦੇ ਲਈ ਸਾਨੂੰ ਪ੍ਰੋਵਾਈਡ ਕਰਾਈ ਜਾਵੇ, ਸਾਨੂੰ ਦੱਸਿਆ ਜਾਵੇ। ਸੋ ਇਹ ਅਰਜੈਂਟ ਐਕਸੈਸ ਇਹਦੀ ਉਹ ਚਾਹੁੰਦੇ ਆ ਤਾਂ ਕਿ ਅਸੀਂ ਆਪਣੀ ਆਪਣੇ ਪ੍ਰੋਵਿੰਸ ਨੂੰ, ਬੀਸੀ ਨੂੰ ਇਹਦੇ ਤੋਂ ਬਚਾ ਬਚਾ ਕੇ ਰੱਖ ਸਕੀਏ। ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਨੂੰ ਲੈਟਰ ਲਿਖੀ ਹੈ ਉਹਨਾਂ ਨੇ, ਉਹਦੇ ਵਿੱਚ ਲਿਖਿਆ ਪ੍ਰਾਈਮ ਮਿਨਿਸਟਰ ਨੂੰ ਕਿ ਬੀਸੀ ਦੇ ਵਿੱਚ ਜਿਹੜੀ ਲੋੜੀਂਦੀ ਇਨਫੋਰਮੇਸ਼ਨ ਆ ਵੀ ਇਹ ਉਹਨਾਂ ਦਾ ਮਸਲਾ ਤੇ ਹੈਗਾ, ਪਰ ਸਰਕਾਰਾਂ ਦੇ ਕੋਲ ਇਹ ਨਹੀਂ ਆ, ਮਤਲਬ ਸੂਬਾ ਸਰਕਾਰ ਕੋਲ ਇਹ ਚੀਜ਼ ਨਹੀਂ ਆ। ਜਿਹੜੀ ਫੈਡਰਲ ਸਰਕਾਰ ਆ, ਉਹਦੇ ਕੋਲ ਤਾਂ ਇਹ ਪਤਾ ਹੈ ਉਹਨਾਂ ਨੂੰ ਕਿ ਫੋਰਨ ਇੰਟਰਫੀਰੈਂਸ ਕੀ ਆ ਜਾਂ ਉਹਨਾਂ ਦੀ ਸੀਸਸ ਦੀ ਕੀ ਰਿਪੋਰਟ ਕਹਿੰਦੀ, ਉਹ ਸਾਰਾ ਕੁਝ ਹੈਗਾ, ਪਰ ਸੂਬੇ ਦੇ ਕੋਲ ਕੁਝ ਨਹੀਂ ਹੈ। ਸੂਬਾ ਆਪਣਾ ਬਚਾਅ ਕਿੱਦਾਂ ਕਰੇ? ਇਸ ਕਰਕੇ ਕਹਿੰਦੇ ਸਾਨੂੰ ਇਨਫੋਰਮੇਸ਼ਨ ਜਿਹੜੀ ਆ ਉਹ ਚਾਹੁੰਦੀ ਆ। ਸੋ ਅੱਜ ਦੇ ਦਿਨ ਇੱਕ ਸਾਲ ਪਹਿਲਾਂ ਜਿਹੜੇ ਸਿੱਖ ਆਗੂ ਸਰਦਾਰ ਹਰਦੀਪ ਸਿੰਘ ਨਿੱਝਰ ਆ, ਉਹਨਾਂ ਨੂੰ ਇੱਥੇ ਮਾਰਿਆ ਗਿਆ ਸੀ ਤੇ ਉਹਨਾਂ ਦੇ ਸਬੰਧ ਜਿਹੜੇ ਉਹਨਾਂ ਦੇ ਫੋਰਨ ਲਿੰਕ ਇਸ ਕਤਲ ਦੇ ਕਿਤੇ ਨਾ ਕਿਤੇ ਜੁੜਦੇ ਸੀ। ਇਸੇ ਤਰ੍ਹਾਂ ਜਿਹੜੇ ਸਾਈਬਰ ਸਿਕਿਉਰਿਟੀ ਅਟੈਕ ਹੋਏ ਆ ਉੱਥੇ, ਉਹਦੇ ਵਿੱਚ ਵੀ ਫੋਰਨ ਇੰਟਰਫੀਰੈਂਸ ਦੀ ਗੱਲ ਆ ਰਹੀ ਆ ਜਾਂ ਨਾਂ ਲੱਗ ਰਹੇ ਆ। ਉਹਦੇ ਸਬੰਧ ਦੇ ਵਿੱਚ ਅੱਜ ਜਿਹੜੇ ਪ੍ਰੀਮੀਅਰ ਡੇਵਿਡ ਈਬੀ ਨੇ, ਇਹਨਾਂ ਨੇ ਬੇਨਤੀ ਕੀਤੀ ਆ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਨੂੰ ਕਿ ਤੁਸੀਂ ਸਾਨੂੰ ਸਿੱਧੀ ਐਕਸੈਸ ਦਿਓ, ਸਾਨੂੰ ਪਤਾ ਲੱਗੇ ਵੀ ਕੀ ਹੋ ਰਿਹਾ ਇੱਥੇ। ਪਹਿਲਾਂ ਕਿਹਾ ਸੀ ਕਿ ਜਿਹੜੀ ਕਈ ਤਰ੍ਹਾਂ ਦੇ ਜਿਹੜੇ ਇਹਦੇ ਵਿੱਚ ਇਨਵੋਲਵਮੈਂਟ ਬਾਹਰਲੇ ਦੇਸ਼ਾਂ ਦੀ ਦੱਸੀ ਗਈ ਸੀ, ਇਹ ਜਿਹੜੇ ਪਿੱਛੇ ਸਰਕਾਰ ਦੇ ਸਿਸਟਮ ਦੇ ਉੱਤੇ, ਜਿਹੜੇ ਬੀਸੀ ਸਰਕਾਰ ਦੇ ਸਿਸਟਮ ਦੇ ਉੱਤੇ ਫੋਰਨ ਅਟੈਕ ਹੋਏ ਆ ਜਿਹੜੇ ਸਟੇਟ ਸਪਾਂਸਰਡ ਐਕਟਰ ਸੀ ਉਹਨਾਂ ਦੁਆਰਾ, ਇਹਦੇ ਬਾਰੇ ਸੂਬੇ ਨੂੰ ਕੁਝ ਨਹੀਂ ਪਤਾ। ਹੁਣ ਇਹ ਜਿਹੜਾ ਹੋਣਾ ਚਾਹੀਦਾ, ਦੂਜੀਆਂ ਥਾਵਾਂ ਦੇ ਉੱਤੋਂ ਜਿਹੜੇ ਲੋਕ ਆਏ ਆ ਉਹਨਾਂ ਦੇ ਨਾਲ ਜੋ ਕੁਝ ਹੋ ਰਿਹਾ, ਜਿਹੜੀ ਪਬਲਿਕ ਸੇਫ ਸੇਫਟੀ ਆ ਜਿਹੜੀ ਇਹਦੇ ਵਿੱਚ ਉਹ ਕਰਨ ਦੇ ਲਈ ਜਿਹੜੀ ਬਾਰਡਰ ਇਨਫੋਰਮੇਸ਼ਨ ਸ਼ੇਅਰਿੰਗ ਆ, ਕੀ ਫੈਡਰਲ ਸਰਕਾਰ ਸੂਬੇ ਦੇ ਨਾਲ ਕਰ ਸਕਦੀ ਆ ਜਾਂ ਦੂਜੀਆਂ ਤੀਜੀਆਂ ਗੱਲਾਂ ਉਹ ਹੈਗੀਆਂ ਆ। ਸੋ ਇਸ ਵੇਲੇ ਜਿਹੜੀ ਸਰਕਾਰ ਬੇਨਤੀ ਇਹ ਕਰ ਰਹੀ ਆ ਕਿ ਸਾਨੂੰ ਘੱਟੋ ਘੱਟ ਦੱਸੋ ਸਾਡੇ ਸੂਬੇ ਦੇ ਵਿੱਚ ਕੀ ਹੋ ਰਿਹਾ, ਤਾਂ ਕਿ ਅਸੀਂ ਇਹਦੇ ਵਿੱਚ ਆਪਣੇ ਰੈਜ਼ੀਡੈਂਟਸ ਨੂੰ ਬਚਾ ਸਕੀਏ ਜਾਂ ਸਾਨੂੰ ਘੱਟੋ ਘੱਟ ਪਤਾ ਲੱਗ ਸਕੇ ਵੀ ਕਿਹੜਾ ਦੇਸ਼ ਆ ਜਾਂ ਉਹ ਦੇਸ਼ ਸਾਡੇ ਸੂਬੇ ਦੇ ਵਿੱਚ ਕਿੱਥੇ ਕੀ ਕਰ ਰਿਹਾ, ਤਾਂ ਕਿ ਉਹਦੇ ਨਾਲ ਉਸ ਤਰੀਕੇ ਦੇ ਨਾਲ ਡੀਲ ਕੀਤਾ ਜਾ ਸਕੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।